ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਸੀਂ ਦੇਖ ਰਹੇ ਹੋ ਸੇਵਾ ਕੇਂਦਰ ਚੈਨਲ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਦੋਸਤੋ, ਜਿਹੜੇ 10 ਲੱਖ ਵਾਲੇ ਕਾਰਡ ਬਣਨੇ ਨੇ, ਉਹ ਕਾਰਡ ਦੋਸਤੋ ਆਪਾਂ ਸਿੱਧੇ ਤੌਰ ਤੇ ਨਹੀਂ, ਇੰਟਰਨੈਟ ਤੇ ਨਹੀਂ ਬਣਾ ਸਕਦੇ ਹੈਗੇ ਹਰੇਕ ਬੰਦਾ। ਮਤਲਬ ਕਿ ਜਿਨ੍ਹਾਂ ਕੋਲੇ CSC centre ਹੈਗੇ ਨੇ, ਠੀਕ ਹੈ ਜੀ, ਆਪਰੇਟਰ ਆਈਡੀਆਂ ਹੈਗੀਆਂ ਨੇ ਜਿਨ੍ਹਾਂ ਕੋਲੇ, ਉਹਨਾਂ ਦੇ ਹੀ ਕਾਰਡ ਉਹ ਇਹ 10 ਲੱਖ ਵਾਲੇ ਕਾਰਡ ਅਪਲਾਈ ਕਰ ਸਕਦੇ ਨੇ। ਠੀਕ ਹੈ ਜੀ। ਇਹ ਸਾਈਟ ਹੈ ਇਹਨਾਂ ਦੀ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਇਸ ਸਾਈਟ ਦੇ ਉੱਤੇ ਆਪਾਂ ਆਨਲਾਈਨ ਜਿਹੜੇ ਘਰ ਬੈਠੇ, ਠੀਕ ਹੈ, ਅਪਲਾਈ ਕਰ ਸਕਦੇ ਹਾਂ। ਇੱਥੇ ਨਾਮ ਆ ਜਾਊਗਾ ਤੁਹਾਡਾ, ਇੱਥੇ ਵੋਟਰ ਕਾਰਡ, ਵੋਟਰ ਕਾਰਡ ਹੈ ਦੋਸਤੋ ਇਹਦੇ ਵਿੱਚ ਜ਼ਰੂਰੀ ਹੈਗਾ। ਠੀਕ ਹੈ ਜੀ। ਤੇ ਬਸ ਫੈਮਿਲੀ ਦਾ ਜਿਹੜਾ ਆਧਾਰ ਕਾਰਡ ਲੱਗੂ, ਗਰੁੱਪ ਫੋਟੋ ਲੱਗੂ। ਠੀਕ ਹੈ ਜੀ। ਤੇ ਇਹ ਚੀਜ਼ਾਂ ਭਰ ਕੇ ਦੋਸਤੋ ਆਪਾਂ ਘਰ ਬੈਠੇ ਨਾ ਜਿਹੜਾ ਇਹ 10 ਲੱਖ ਵਾਲਾ ਕਾਰਡ ਹੈਗਾ, ਉਹ ਅਪਲਾਈ ਕਰ ਸਕਦੇ ਹਾਂ। ਦੋਸਤੋ, ਬਰਨਾਲਾ ਤੇ ਤਰਨਤਾਰਨ ਦੇ ਵਿੱਚ ਜਿਹੜਾ ਇਹ ਸਕੀਮ ਹਲੇ ਚੱਲ ਰਹੀ ਹੈਗੀ, ਦੂਜੇ ਪੂਰੇ ਪੰਜਾਬ ਦੇ ਵਿੱਚ ਇਹ ਹਲੇ ਲਾਗੂ ਨਹੀਂ ਹੋਈ। 2 ਤਰੀਕ ਤੋਂ ਬਾਅਦ, ਠੀਕ ਹੈ ਜੀ, ਇਹ ਸਾਰੇ ਪਿੰਡਾਂ ਦੇ ਵਿੱਚ ਲਾਗੂ ਹੋ ਜੂਗੀ। ਠੀਕ ਹੈ ਜੀ। ਜਿਨ੍ਹਾਂ ਕੋਲੇ ਪੰਜਾਬ ਸਰਕਾਰ ਨੇ ਇਹ ਆਈਡੀਆਂ ਦਿੱਤੀਆਂ ਹੋਈਆਂ ਨੇ, ਠੀਕ ਹੈ ਜੀ, ਉਹਨਾਂ ਕੋਲੇ ਅਪਲਾਈ ਹੋਣ ਲੱਗ ਗਏ। ਆਪਾਂ ਸ਼ਹਿਰ ਦੇ ਵਿੱਚ ਜਾ ਕੇ ਜਿਹੜਾ ਇਹ ਮਤਲਬ ਕਿ ਅਪਲਾਈ ਕਰ ਸਕਦੇ ਹਾਂ। ਠੀਕ ਹੈ ਜੀ। ਤੁਸੀਂ ਵੀ ਦੋਸਤੋ 2 ਤਰੀਕ ਤੋਂ ਬਾਅਦ ਜਿਹੜੇ ਘਰ ਬੈਠੇ ਨੇ, ਘਰ ਬੈਠੇ ਤੁਸੀਂ ਬਣਵਾ ਸਕਦੇ ਹੋਗੇ। ਠੀਕ ਹੈ ਜੀ। ਸਾਡੇ ਨਾਲ ਕੰਟੈਕਟ ਕਰ ਲਿਓ ਤਾਂ ਅਸੀਂ ਬਣਾ ਦਾਂਗੇ। ਹੋਰ ਵੀ ਬਹੁਤ ਸਾਰੀ ਵੀਡੀਓ ਦੇਖਣ ਲਈ ਦੋਸਤੋ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ। ਧੰਨਵਾਦ।